ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸੁਲਹ ਦੇ ਸਵਾਲ ਲੈ ਕੇ ਸਾਂਝ ਪਾਉਂਦੇ ਸੀਨੀਅਰ ਪੱਤਰਕਾਰ ਸੰਤੋਖ ਗਿੱਲ ਜੀ ਨਾਲ। ਗਿੱਲ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਰਾਓ ਸਾਹਿਬ, ਬਹੁਤ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਜੀ। ਗਿੱਲ ਸਾਹਿਬ, ਜਦੋਂ ਪੁਲਿਸ ਕਿਸੇ ਤਸਕਰ ਨੂੰ, ਚਾਹੇ ਹਥਿਆਰਾਂ ਦੀ ਤਸਕਰੀ ਹੋਵੇ, ਚਾਹੇ ਨਸ਼ਿਆਂ ਦੀ ਹੋਵੇ ਜਾਂ ਕੋਈ ਹੋਰ ਤਰ੍ਹਾਂ ਦੀ ਹੋਵੇ, ਇਹਨਾਂ ਅਪਰਾਧੀਆਂ ਨੂੰ ਅਦਾਲਤ ਲੈ ਕੇ ਜਾਂਦੀ ਹੈ, ਅਦਾਲਤ ਜੇਲ੍ਹ ਭੇਜਦੀ ਹੈ, ਤੇ ਇਹ ਲੋਕ ਜਾ ਕੇ ਜਦੋਂ ਜੇਲ੍ਹ 'ਚ ਵੀ ਨਸ਼ਾ ਤਸਕਰੀ ਕਰਦੇ ਨੇ ਜੀ, ਕਿਸੇ ਤਰ੍ਹਾਂ ਦਾ ਕੋਈ ਉੱਥੇ ਹੋਰ ਕਿਸੇ ਤਰ੍ਹਾਂ ਦੀ ਤਸਕਰੀ ਕਰਦੇ ਨੇ, ਉਹਨਾਂ ਨੂੰ ਫਿਰ ਉਹ ਤੋਂ ਅੱਗੇ ਕਿੱਥੇ ਭੇਜਿਆ ਜਾ ਸਕਦਾ ਜੀ? ਕਹਿੰਦੇ ਇਹ ਲੋਕ ਜੇਲ੍ਹ 'ਚ ਜਾ ਕੇ ਵੀ ਮੋਟੀ ਕਮਾਈ ਕਰ ਰਹੇ ਨੇ ਜੀ।
ਇਹੀ ਕਮਾਲ ਹੈ ਰਾਓ ਸਾਹਿਬ। ਦੇਖੋ, ਗੱਲ ਇਹ ਆ ਵੀ ਜੇਲ੍ਹ 'ਚ, ਜੇਲ੍ਹ ਦੇ ਗਾਹਾਂ ਅੰਦਰ ਜੇਲ੍ਹ ਤਾਂ ਹੋ ਨਹੀਂ ਸਕਦੀ ਵੀ ਜੇਲ੍ਹ ਦੇ ਵਿੱਚ ਗਾਹਾਂ ਇੱਕ ਹੋਰ ਜੇਲ੍ਹ ਬਣ ਜਾਵੇ। ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਆ। ਤੇ ਅਗਲੇ ਹੁਣ ਸੋਚਦੇ ਨੇ ਵੀ ਜੇਲ੍ਹ 'ਚ ਤਾਂ ਹੁਣ ਆ ਹੀ ਗਏ ਆ, ਤੇ ਫਿਰ ਇੱਥੇ ਵਿਹਲੇ ਕਾਹਨੂੰ ਬੈਠਣਾ, ਕੋਈ ਨਾ ਕੋਈ ਕਮਾਈ ਦਾ ਸਾਧਨ ਲੱਭੋ, ਕਿਉਂਕਿ ਹਰ ਬੰਦੇ ਨੂੰ ਕਮਾਈ ਦੀ ਤਾਂ ਲੋੜ ਹੁੰਦੀ ਆ। ਤੇ ਉਹ ਫਿਰ ਕਮਾਈ ਦਾ ਸਾਧਨ ਲੱਭ ਲੈਂਦੇ ਨੇ। ਔਰ ਕਮਾਲ ਉੱਥੇ ਇਹ ਵੀ ਆ ਵੀ ਜੇ ਤੁਸੀਂ ਬਾਹਰ ਕੋਈ ਨਸ਼ਾ ਤਸਕਰੀ ਕਰੋਗੇ ਰਾਓ ਸਾਹਿਬ, ਜੇ ਤੁਸੀਂ ਕੋਈ ਭੁੱਕੀ, ਡੋਡੇ, ਅਫੀਮ, ਕੁਝ ਵੀ ਚੀਜ਼ ਲੈ ਕੇ ਇਧਰੋਂ ਉਧਰ ਕਿਸੇ ਨੂੰ ਦੇਣ, ਸਪਲਾਈ ਕਰਨ ਜਾਂਦੇ ਹੋ, ਤੁਹਾਨੂੰ ਤੇਲ ਵੀ ਫੂਕਣਾ ਪਊਗਾ, ਹੋਰ ਵੀ ਇੰਤਜ਼ਾਮ ਕਰਨੇ ਪੈਣਗੇ, ਰਾਹ 'ਚ ਡਰ ਵੀ ਹੁੰਦਾ ਵੀ ਪੁਲਿਸ ਨਾਕਾ ਨਾ ਹੋਵੇ, ਘੇਰ ਨਾ ਲਵੇ, ਫੜ ਨਾ ਲਵੇ ਤੇ ਫਿਰ ਫੜ ਕੇ ਜੇਲ੍ਹ ਭੇਜੂਗੀ। ਪਰ ਜੇ ਤੁਸੀਂ ਪਹਿਲਾਂ ਹੀ ਜੇਲ੍ਹ 'ਚ ਬੈਠੇ ਹੋ ਤੇ ਉੱਥੇ ਜਿਹੜੀ ਚੀਜ਼ ਬਾਹਰ ਦਸਾਂ ਰੁਪਈਆਂ ਦੀ ਮਿਲਦੀ ਆ, ਉੱਥੇ ਪੰਜਾਹਾਂ ਦੀ ਮਿਲਦੀ ਆ। ਜਿਹੜੀ ਚੀਜ਼ ਬਾਹਰ ਸੌ ਰੁਪਈਏ ਦੀ ਮਿਲਦੀ ਆ, ਉੱਥੇ ਘੱਟੋ ਘੱਟ ਤਿੰਨ ਸੌ ਜਾਂ ਚਾਰ ਸੌ ਦੀ ਮਿਲਦੀ ਆ। ਉੱਥੇ ਤਾਂ ਜਰਦੇ ਦੀ ਪੁੜੀ ਵੀ ਕਹਿੰਦੇ ਪੰਜਾਹ ਰੁਪਈਆਂ ਨੂੰ ਮਿਲਣ ਲੱਗ ਗਈ। ਤੇ ਫਿਰ ਜਿਹੜੇ ਪਹਿਲਾਂ ਹੀ ਜੇਲ੍ਹ 'ਚ ਬੈਠੇ ਨੇ, ਅਗਲੇ ਕਹਿੰਦੇ ਵੀ ਹੁਣ ਏਦੂ ਗਾਹਾਂ ਵਾਲੇ ਕਮਰੇ 'ਚ ਤਾਂ ਵਾੜਨੋਂ ਰਹੇ, ਵੀ ਫਿਰ ਇੱਥੇ ਆਪਦਾ ਕਾਰੋਬਾਰ ਚਲਾ ਲਓ। ਇਸ ਤਰ੍ਹਾਂ ਦੀ ਖਬਰ ਆ ਰਹੀ ਆ ਫਰੀਦਕੋਟ ਦੀ ਕੇਂਦਰੀ ਜੇਲ੍ਹ ਤੋਂ।
ਹਾਂਜੀ।
ਤੁਹਾਨੂੰ ਪਤਾ ਫਰੀਦਕੋਟ ਦੀ ਕੇਂਦਰੀ ਜੇਲ੍ਹ ਗੈਂਗਸਟਰਾਂ ਕਰਕੇ ਪਹਿਲਾਂ ਵੀ ਕਈ ਵਾਰ ਚਰਚਾ ਚ ਆਈ ਆ। ਕਈ ਵਾਰ ਗੈਂਗਸਟਰਾਂ ਵੱਲੋਂ ਉੱਥੋਂ ਵੀਡੀਓ ਅਪਲੋਡ ਕੀਤੇ ਜਾਂਦੇ ਨੇ, ਨਸ਼ੀਲੇ ਪਦਾਰਥ ਮਿਲਣ ਦੀਆਂ ਖਬਰਾਂ ਮਿਲਦੀਆਂ ਰਹਿੰਦੀਆਂ ਨੇ, ਫੋਨ ਮਿਲਣ ਦੀਆਂ ਸੁਰਖੀਆਂ ਅਕਸਰ ਬਣਦੀਆਂ ਨੇ। ਤੇ ਇਸ ਵਾਰ ਇਸ ਜੇਲ੍ਹ ਦੇ ਵਿੱਚ ਚੌਦਾਂ ਕੈਦੀਆਂ ਵੱਲੋਂ ਰਲ ਮਿਲ ਕੇ ਬਣਾਇਆ ਇੱਕ ਨੈਕਸਸ, ਇੱਕ ਗਰੋਹ ਜਿਹੜਾ ਉਹਨਾਂ ਨੇ ਜੇਲ੍ਹ ਦੇ ਅੰਦਰ ਹੀ ਬਣਾ ਲਿਆ, ਆਪਣਾ ਨੈਟਵਰਕ ਅੰਦਰ ਹੀ ਚਲਾ ਲਿਆ। ਉਹ ਸਾਹਮਣੇ ਆਇਆ ਵੀ ਉਹਨਾਂ ਨੇ ਜੇਲ੍ਹ ਦੇ ਅੰਦਰ ਹੀ ਨਸ਼ਾ ਤਸਕਰੀ ਦਾ ਕੰਮ ਸ਼ੁਰੂ ਕਰਤਾ। ਜਿਹੜੇ ਐਸਐਸਪੀ ਦੇ ਫਰੀਦਕੋਟ ਦੇ ਹਰਜੀਤ ਸਿੰਘ, ਉਹਨਾਂ ਨੇ ਖੁਦ ਇਸ ਮਾਮਲੇ ਦੀ ਪੁਸ਼ਟੀ ਕੀਤੀ ਆ ਔਰ ਉਹਨਾਂ ਨੇ ਦੱਸਿਆ ਵੀ ਪਿਛਲੇ ਦਿਨੀ ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਜੇਲ੍ਹ ਦੇ ਅੰਦਰ ਹੀ ਗੈਰ ਕਾਨੂੰਨੀ ਕਾਰੋਬਾਰ ਸ਼ੁਰੂ ਹੋ ਗਿਆ। ਤੇ ਉਹ ਕਹਿੰਦੇ ਵੀ ਚੌਦਾਂ ਕੈਦੀਆਂ ਤੋਂ ਫਰੀਦਕੋਟ ਪੁਲਿਸ ਨੇ ਪੁੱਛਗਿੱਛ ਕੀਤੀ ਆ ਤੇ ਮਾਮਲਾ ਦਰਜ ਕਰਕੇ ਹੁਣ ਇਹਦੀ ਤਫਤੀਸ਼ ਅੱਗੇ ਸ਼ੁਰੂ ਕਰਤੀ ਆ। ਤੇ ਪਤਾ ਇਹ ਲੱਗਿਆ ਵੀ ਇਸ ਧੰਦੇ 'ਚ ਪਰਬਤ ਸਿੰਘ, ਗੁਰਜਿੰਦਰ ਸਿੰਘ, ਹਰਸ਼ਦੀਪ, ਪਰਵਿੰਦਰ, ਬਲਜੀਤ, ਮਨਪ੍ਰੀਤ, ਹਰਪ੍ਰੀਤ, ਜਸਪਾਲ, ਰਾਹੁਲ, ਅਕਸ਼ਦੀਪ, ਪ੍ਰਦੀਪ, ਸਾਗਰ, ਵਿਕਾਸ ਸ਼੍ਰੀਵਾਸਤਵ, ਵਿਕਾਸ ਸ਼੍ਰੀਵਾਸਤਵ, ਸੰਦੀਪ ਕੁਮਾਰ। ਇਹ ਜਿਹੜੇ ਚੌਦਾਂ ਬੰਦੇ ਨੇ, ਇਹਨਾਂ ਨੇ ਇੱਕ ਗਰੋਹ ਬਣਾ ਲਿਆ ਅੰਦਰ। ਇਹਨਾਂ ਕੋਲੇ ਫੋਨ ਵੀ ਆ, ਸਿਮ ਵੀ ਆ ਤੇ ਹੋਰ ਸਾਜੋ ਸਮਾਨ ਵੀ ਹੈਗਾ। ਇਹ ਜਿਹੜਾ ਨੈਟਵਰਕ ਇਹਨਾਂ ਦਾ ਸਾਹਮਣੇ ਆਇਆ, ਉਹਦੇ ਮੁਤਾਬਕ ਇਹ ਕੀ ਕਰਦੇ ਨੇ, ਬਾਹਰ ਆਪਣੇ ਬੰਦਿਆਂ ਨਾਲ ਸੰਪਰਕ ਕਰਦੇ ਨੇ ਤੇ ਉਹ ਬੰਦੇ ਬਾਹਰੋਂ ਕੰਧ ਦੇ ਉੱਤੋਂ ਦੀ ਪਾਰ ਸਿਮ ਵੀ ਸੁੱਟ ਦਿੰਦੇ ਨੇ, ਹੈਰੋਇਨ ਵੀ ਪੈਕਟ ਬਣਾ ਕੇ ਸੁੱਟ ਦਿੰਦੇ ਨੇ, ਫੀਮ ਭੁੱਕੀ ਵੀ ਸੁੱਟ ਦਿੰਦੇ ਨੇ ਤੇ ਹੋਰ ਵੀ ਜਿਹੜੀ ਚੀਜ਼ ਉਹਨਾਂ ਨੂੰ ਅੰਦਰ ਲੋੜੀਂਦੀ ਆ ਉਹ ਉੱਥੇ ਭੇਜ ਦਿੰਦੇ ਨੇ। ਤੇ ਫਿਰ ਜਦੋਂ ਉਹ ਉਹਨਾਂ ਦੇ ਹੱਥ ਲੱਗ ਜਾਂਦੀ ਆ, ਕਈ ਵਾਰ ਤਾਂ ਉਹਨਾਂ ਦੇ ਹੱਥ ਲੱਗਣ ਦੀ ਬਜਾਏ ਪੁਲਿਸ ਦੇ ਵੀ ਹੱਥ ਲੱਗ ਜਾਂਦੀ ਆ ਰਾਓ ਸਾਹਿਬ, ਪਰ ਜਦੋਂ ਉਹਨਾਂ ਦੇ ਹੱਥ ਲੱਗ ਜਾਂਦੀ ਆ ਤਾਂ ਫਿਰ ਉਹ ਕਈ ਗੁਣਾ ਮਹਿੰਗੀ ਹੋ ਜਾਂਦੀ ਆ। ਉੱਥੇ ਫਿਰ ਹਰ ਚੀਜ਼ ਸੋਨੇ ਦੇ ਭਾਅ ਜਾਂ ਇਹ ਕਹਿ ਲਓ ਸੋਨੇ ਨਾਲੋਂ ਵੀ ਮਹਿੰਗੀ ਵਿਕਦੀ ਆ। ਤੇ ਇਹੀ ਗੱਲ ਸਾਹਮਣੇ ਆਈ ਆ। ਹੁਣ ਤਲਾਸ਼ੀ ਦੇ ਦੌਰਾਨ ਅਨੂਪ ਅਰੋੜਾ ਨਾਂ ਦੇ ਇੱਕ ਕੈਦੀ ਤੋਂ ਸੌ ਗ੍ਰਾਮ ਅਫੀਮ ਮਿਲਣ ਦੀ ਪੁਸ਼ਟੀ ਹੋਈ ਆ ਤੇ ਪੁਲਿਸ ਨੇ ਹੁਣ ਉਹਨਾਂ ਚੌਦਾਂ ਨੂੰ ਅਰੈਸਟ ਕੀਤਾ ਵਾ ਤੇ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਤੇ ਹੁਣ ਅਗਲੀ ਤਰੀਕ ਉਹਨਾਂ ਦੀ ਇੱਕੀ ਦਸੰਬਰ ਤੈਅ ਹੋਈ ਆ। ਤਾਂ ਇੱਥੋਂ ਇੱਕ ਗੱਲ ਤਾਂ ਸਾਫ਼ ਹੋ ਗਈ ਭਈ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਨਸ਼ਾ ਤਸਕਰੀ ਨੂੰ ਜੜੋਂ ਪੱਟ ਦਿਆਂਗੇ, ਪਹਿਲਾਂ ਇੱਕ ਮੁੱਖ ਮੰਤਰੀ ਸੀ ਉਹ ਕਹਿੰਦੇ ਸੀ ਮੈਂ ਲੱਕ ਤੋੜ ਦੂੰ, ਫਿਰ ਦੂਜਾ ਫਿਰ ਕਹਿੰਦੇ ਮੈਂ ਇਹਨੂੰ ਤਿੰਨ ਮਹੀਨਿਆਂ 'ਚ ਖਤਮ ਕਰ ਦੂੰ। ਤੇ ਭਗਵੰਤ ਮਾਨ ਜੀ ਵੀ ਤੇ ਕੇਜਰੀਵਾਲ ਸਾਹਿਬ ਵੀ ਇਹ ਕਹਿੰਦੇ ਰਹੇ ਵੀ ਪੁਲਿਸ ਨੂੰ ਸਭ ਕੁਝ ਪਤਾ, ਕਿੱਥੋਂ ਆਉਂਦੀ ਹੈ ਚੀਜ਼, ਕਿੱਥੇ ਜਾਂਦੀ ਹੈ, ਤੇ ਜੇ ਸਭ ਕੁਝ ਪਤਾ ਤੇ ਇਹਨੂੰ ਰੋਕਿਆ ਕਿਉਂ ਨਹੀਂ ਜਾਂਦਾ? ਅਸੀਂ ਰੋਕ ਕੇ ਦਿਖਾ ਦਿਆਂਗੇ, ਤੁਸੀਂ ਸਾਨੂੰ ਮੌਕਾ ਦੇ ਦਿਓ। ਤੇ ਇੱਕ ਮੌਕਾ ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ, ਇਸ ਨਾਅਰੇ ਥੱਲੇ ਹੁਣ ਜਿਹੜੇ ਆ ਗਏ ਆ, ਹੁਣ ਤੁਸੀਂ ਦੇਖ ਲਓ, ਉਹ ਕਹਿੰਦੇ ਵੀ ਜੇਲ੍ਹ ਦੇ ਅੰਦਰ ਵੀ ਕੰਮ, ਤੇ ਜੇਲ੍ਹ ਦੇ ਅੰਦਰ ਕਹਿੰਦੇ ਤਸਕਰੀ ਬਾਹਰ ਨਾਲੋਂ ਵੀ ਸੌਖੀ ਆ ਤੇ ਕਮਾਈ ਚੋਖੀ ਆ, ਕਿਉਂਕਿ ਕਮਾਈ ਉੱਥੇ ਇੱਥੇ ਨਾਲੋਂ ਤਿੰਨ ਜਾਂ ਚਾਰ ਗੁਣਾ ਜ਼ਿਆਦਾ। ਜੀ ਰਾਓ ਸਾਹਿਬ।
ਗਿੱਲ ਸਾਹਿਬ, ਇਹਦਾ ਮਤਲਬ ਇਹ ਸੁਨੇਹਾ ਦਿੱਤਾ ਜਾ ਰਿਹਾ ਵੀ ਜੇ ਬਾਹਰ ਜਾ ਕੇ ਕਮਾਈ, ਮਤਲਬ ਵਿਦੇਸ਼ਾਂ 'ਚ ਜਾ ਕੇ ਕਮਾਈ ਹੋ ਸਕਦੀ ਹੈ ਤਾਂ ਅੰਦਰ ਜਾ ਕੇ ਕਿਉਂ ਨਹੀਂ ਹੋ ਸਕਦੀ? ਜਿਹਨੇ ਕਮਾਈ ਕਰਨੀ ਹੈ ਉਹ ਅੰਦਰ ਜਾ ਕੇ ਵੀ ਕਰ ਸਕਦਾ ਹੈ ਤੇ ਜਿਹਨੇ ਨਹੀਂ ਕਰਨੀ ਉਹ ਬਾਹਰ ਜਾ ਕੇ ਵੀ ਕਈ ਵਾਰ ਮੁੜ ਕੇ ਆ ਜਾਂਦੇ ਨੇ। ਨਸ਼ਿਆਂ ਨਾਲ ਹੀ ਇੱਕ ਖਬਰ ਜੁੜਦੀ, ਆਪਾਂ ਅੱਗੇ ਲੈਂਦੇ ਹਾਂ ਗਿੱਲ ਸਾਹਿਬ। ਬੋਨੀ ਅਜਨਾਲਾ ਸਾਥੀਆਂ।
ਰਾਓ ਸਾਹਿਬ ਦੇਖੋ, ਗੱਲ ਸੁਣੋ ਰਾਓ ਸਾਹਿਬ, ਦੇਖੋ ਗੱਲ ਇਹ ਆ, ਜਦੋਂ ਬੰਦਾ ਵਿਦੇਸ਼ ਜਾਂਦਾ ਉੱਥੇ ਵੀ ਉਹ ਆਪਣੇ ਮਾਂ-ਬਾਪ ਘਰਦਿਆਂ ਤੋਂ ਦੂਰ ਚੱਲ ਜਾਂਦਾ।
ਹਾਂਜੀ
ਚਲੋ ਉੱਥੇ ਬੈਠ ਕੇ ਕਈ ਵਾਰੀ ਵੀਡੀਓ ਕਾਲ ਕਰਕੇ ਇੱਕ ਦੂਜੇ ਦੀ ਸ਼ਕਲ ਵੀ ਦੇਖ ਲੈਂਦੇ ਨੇ, ਪਰ ਇੱਥੇ ਜੇਲ੍ਹ 'ਚ ਵੀ ਤਾਂ ਸਭ ਕੁਝ ਹੈਗਾ, ਸਿਮ ਹੈਗਾ, ਨੈਟਵਰਕ ਹੈਗਾ, ਪਰ ਘਰੋਂ ਬਾਹਰ ਹੀ ਰਹਿਣਾ, ਘਰ ਦੇ ਹੀ ਨਹੀਂ ਜਾ ਸਕਦੇ ਜੇਲ੍ਹ ਦੇ ਅੰਦਰ। ਉਹ ਤਾਂ ਅੰਦਰੋਂ ਬਾਹਰ ਤੇ ਬਾਹਰੋਂ ਅੰਦਰ ਸਭ ਕੁਝ ਕਰੀ ਜਾਂਦੇ ਨੇ। ਤੇ ਉਹ ਕਹਿੰਦੇ ਫਿਰ ਇਸ ਕਰਕੇ ਜਾਓ ਸਹੀ, ਚਾਹੇ ਜਾਓ ਬਾਹਰ ਤੇ ਚਾਹੇ ਜਾਓ ਅੰਦਰ, ਕੰਮ ਵਧੀਆ।
ਅੰਦਰ ਜਾਣ ਦਾ ਖਰਚਾ ਵੀ ਕੋਈ ਨਹੀਂ ਹੁੰਦਾ ਗਿੱਲ ਸਾਹਿਬ, ਇਹ ਵੀ ਹੈ ਨਾਲ ਬਾਹਰ ਵਾਸਤੇ ਲੱਗਣਾ।
ਹਾਂ, ਦੁੱਕੀ ਨਹੀਂ ਲੱਗਦੀ ਜੀ, ਦੁੱਕੀ। ਨਾਲੇ ਨਾਲੇ ਬਾਹਰ ਜਾ ਕੇ ਤਾਂ ਰਾਓ ਸਾਹਿਬ ਇਹ ਵੀ ਜੱਬ ਹੈ, ਤੁਹਾਨੂੰ ਦਿਹਾੜੀਆਂ ਲਾਉਣੀਆਂ ਪੈਣੀਆਂ ਨੇ, ਰੋਟੀ ਤਾਂ ਮਿਲਣੀ ਆ। ਇੱਥੇ ਘੱਟੋ ਘੱਟ ਰੋਟੀ ਦੀ ਤੇ ਸਿਰ ਤੇ ਛੱਤ ਦੀ ਗਰੰਟੀ ਆ, ਤੇ ਕੱਪੜੇ ਵੀ ਸਰਕਾਰ ਦਿੰਦੀ ਆ। ਬਿਮਾਰ ਹੋ ਗਏ ਦਵਾਈ ਬੂਟੀ ਵੀ ਮਿਲੂ।
ਉਧਰ ਸਹੀ ਗੱਲ ਹੈ ਜੀ। ਗਿੱਲ ਸਾਹਿਬ, ਬੋਨੀ ਅਜਨਾਲਾ ਸਾਥੀਆਂ ਸਮੇਤ ਐਸਆਈਟੀ ਮੂਹਰੇ ਪੇਸ਼ ਹੋਇਆ ਜੀ।
ਹਾਂ, ਇਹ ਜਾਣਕਾਰੀ ਅੱਜ ਆਈ ਹੈ, ਹਾਲਾਂਕਿ ਇਹਦੇ ਤੇ ਬਹੁਤ ਜ਼ਿਆਦਾ ਜਾਣਕਾਰੀ ਤਾਂ ਨਹੀਂ ਹਾਸਲ ਕੀਤੀ ਜਾ ਸਕੀ, ਕਿਉਂਕਿ ਪਹਿਲਾਂ ਉਹਨਾਂ ਨੂੰ ਦੋ ਤਿੰਨ ਦਿਨ ਪਹਿਲਾਂ ਬੁਲਾਇਆ ਗਿਆ ਸੀ, ਉਸ ਦਿਨ ਉਹ ਪੇਸ਼ ਨਹੀਂ ਸੀ ਹੋਏ ਬੋਨੀ ਅਜਨਾਲਾ। ਪਰ ਅੱਜ ਉਹ ਬੋਨੀ ਅਜਨਾਲਾ, ਬਿੱਟੂ ਔਲਖ ਤੇ ਜਗਜੀਤ ਚਾਹਲ, ਇਹ ਐਸਆਈਟੀ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਉਹਦੇ ਸਾਹਮਣੇ ਪੇਸ਼ ਹੋ ਗਏ ਨੇ। ਨਸ਼ਾ ਤਸਕਰੀ ਬਾਰੇ ਦੋ ਸਾਲ ਪਹਿਲਾਂ ਮੋਹਾਲੀ 'ਚ ਜਿਹੜਾ ਕੇਸ ਦਰਜ ਕੀਤਾ ਗਿਆ ਸੀ, ਉਹਦੇ 'ਚ ਬਤੌਰ ਸਰਕਾਰੀ ਗਵਾਹ ਸਾਬਕਾ ਵਿਧਾਇਕ ਅਮਰਪਾਲ ਸਿੰਘ ਅਜਨਾਲਾ, ਜਿਹਨੂੰ ਬੋਨੀ ਅਜਨਾਲਾ ਕਹਿੰਦੇ ਨੇ, ਤੇ ਅਕਾਲੀ ਆਗੂ ਬਿੱਟੂ ਔਲਖ ਤੇ ਉਦਯੋਗਪਤੀ ਜਗਜੀਤ ਸਿੰਘ ਚਾਹਲ ਅੱਜ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਹੇਠ ਸਿੱਟ ਦੇ ਸਾਹਮਣੇ ਪੇਸ਼ ਹੋਏ ਨੇ। ਤੇ ਹਾਲੇ ਹੋਰ ਵੇਰਵੇ ਭਾਵੇਂ ਪ੍ਰਾਪਤ ਨਹੀਂ ਹੋਏ, ਪਰ ਇਸੇ ਸਿੱਟ ਨੇ ਹੀ ਤੁਹਾਨੂੰ ਪਤਾ ਅਕਾਲੀ ਆਗੂ ਮਜੀਠੀਆ ਸਾਹਿਬ ਨੂੰ ਵੀ ਬੁਲਾਇਆ। ਤੇ ਹੁਣ ਇਹ ਆਪਾਂ ਨੂੰ ਪਤਾ, ਜਦੋਂ ਅਜਨਾਲਾ ਸਾਹਿਬ ਇਹਨਾਂ ਦੇ ਪਿਤਾ ਜੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ ਤੇ ਫਿਰ ਬਾਗੀ ਹੋ ਗਏ ਸੀ, ਬਾਹਰ ਨਿਕਲ ਗਏ ਸੀ, ਇਹਨਾਂ ਦੀ ਸੁਰ ਮਜੀਠੀਆ ਸਾਹਿਬ ਨਾਲ ਕਦੇ ਬਹੁਤੀ ਚੰਗੀ ਰਹੀ ਨਹੀਂ ਅਕਾਲੀ ਦਲ ਦੇ ਅੰਦਰ ਵੀ। ਤੇ ਹੁਣ ਮੈਨੂੰ ਐਂ ਲੱਗਦਾ ਵੀ ਇਹ ਸਾਰਾ ਕੁਝ ਬਿਕਰਮ ਮਜੀਠੀਆ ਦੇ ਦੁਆਲੇ ਰੱਸੇ ਪੈੜੇ ਵੱਟੇ ਜਾ ਰਹੇ ਨੇ, ਸ਼ਾਇਦ ਇਸੇ ਕਰਕੇ ਇਹਨਾਂ ਨੂੰ, ਕਿਉਂਕਿ ਇਹ ਸਰਕਾਰੀ ਗਵਾਹ ਦੇ ਤੌਰ ਤੇ ਮੈਨੂੰ ਲੱਗਦਾ ਵੀ ਇਹਨਾਂ ਦੀਆਂ ਬਿਆਨ ਵਗੈਰਾ ਜਾਂ ਗਵਾਹੀਆਂ ਦਰਜ ਹੋਣਗੀਆਂ, ਜਿਹਦੇ ਆਧਾਰ ਤੇ ਜਿਹੜਾ ਰੱਸਾ ਮੋਟਾ ਵੱਟਿਆ ਜਾਊਗਾ ਬਿਕਰਮ ਮਜੀਠੀਆ ਦੇ ਵਾਸਤੇ, ਕਿਉਂਕਿ ਬਿਕਰਮ ਮਜੀਠੀਆ ਨੇ ਪਿਛਲੇ ਦਿਨੀ ਭਗਵੰਤ ਮਾਨ ਦੀ ਧੀ ਦਾ ਜਿਹੜਾ ਵੀਡੀਓ ਰਿਲੀਜ਼ ਕੀਤਾ ਤੇ ਉਹ ਲੋਕਾਂ ਦੇ ਸਾਹਮਣੇ ਲਿਆਂਦਾ, ਉਹਦੇ ਕਰਕੇ ਥੋੜਾ ਜਿਹਾ ਸਰਕਾਰ ਤਕਲੀਫ ਤਾਂ ਹੈਗੀ ਹੈ ਜੀ।
ਗਿੱਲ ਸਾਹਿਬ, ਸੁਖਬੀਰ ਸਿੰਘ ਬਾਦਲ ਨੇ ਸਿੱਖ ਪੰਥ ਤੋਂ ਮਾਫੀ ਮੰਗੀ ਹੈ ਤੇ ਸਿੱਖ ਪੰਥ ਜਾਂ ਪੰਜਾਬੀ ਜਾਂ ਕੌਮ ਦਾ ਤਾਂ ਪਤਾ ਨਹੀਂ ਉਹਨਾਂ ਨੂੰ ਮਾਫ ਕਰਨਗੇ ਜਾਂ ਕੀ ਰਵੱਈਆ ਹੋਊਗਾ ਉਹਨਾਂ ਪ੍ਰਤੀ, ਪਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਸੰਯੁਕਤ ਅਕਾਲੀ ਦਲ ਦੇ ਸਰਪ੍ਰਸਤ ਲਾ ਲਓ, ਉਹ ਜ਼ਰੂਰ ਨਰਮ ਪੈ ਗਏ ਜੀ। ਉਹਨਾਂ ਨੇ ਕਿਹਾ ਵੀ ਉਹਨਾਂ ਦੀ ਮਾਫੀ ਤੇ ਵਿਚਾਰ ਕਰਾਂਗੇ ਤੇ ਇਹ ਵੀ ਕਹਿ ਰਹੇ ਨੇ, ਕਹਿੰਦੇ ਅਸੀਂ ਮਾਫੀ ਮੰਗਣ ਲਈ ਕਿਹਾ ਸੀ ਤੇ ਹੁਣ ਉਹਨਾਂ ਨੇ ਦੇਰ ਆਏ ਦਰੁਸਤ ਆਏ ਵਾਲੀ ਗੱਲ ਕੀਤੀ ਹੈ। ਇਹਦੇ ਤੇ ਕੀ ਪੂਰਾ ਮਾਮਲਾ ਕੀ ਹੈ ਜੀ?
ਹਾਂ ਰਾਓ ਸਾਹਿਬ, ਦੇਖੋ ਗੱਲ ਇਹ ਹੈ, ਸੁਖਬੀਰ ਬਾਦਲ ਨੇ ਮਾਫੀ ਮੰਗੀ, ਕੁਝ ਲੋਕਾਂ ਨੂੰ ਉਹ ਮਾਫੀ ਰਾਸ ਆ ਰਹੀ ਆ ਤੇ ਕੁਝ ਨੂੰ ਉਹ ਰਾਸ ਨਹੀਂ ਵੀ ਆ ਰਹੀ। ਕੱਲ ਇਸ ਸਿਲਸਿਲੇ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਨੇ ਜਾਂ ਕਰਤਾ ਧਰਤਾ ਕਹਿ ਲਓ, ਮੁਖੀ ਕਹਿ ਲਓ, ਜੋ ਮਰਜ਼ੀ ਨਾਂ ਦੇ ਲਓ, ਸੁਖਦੇਵ ਸਿੰਘ ਢੀਂਡਸਾ ਸਾਬਕਾ ਕੇਂਦਰੀ ਮੰਤਰੀ ਵੀ ਨੇ, ਪੰਜਾਬ 'ਚ ਵੀ ਮੰਤਰੀ ਰਹੇ ਨੇ, ਉਹਨਾਂ ਦਾ ਪੁੱਤਰ ਵੀ ਪੰਜਾਬ 'ਚ ਮੰਤਰੀ ਰਿਹਾ। ਉਹਨਾਂ ਨੂੰ ਕੱਲ ਪੱਤਰਕਾਰਾਂ ਨੇ ਪੁੱਛਿਆ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਰਾਂ ਵੱਲੋਂ ਦਰਬਾਰ ਸਾਹਿਬ 'ਚ ਮਾਫੀ ਮੰਗਣਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਤਾਂ ਢੀਂਡਸਾ ਸਾਹਿਬ ਨੇ ਕਿਹਾ ਵੀ ਦਰਬਾਰ ਸਾਹਿਬ 'ਚ ਜਾ ਕੇ ਮਾਫੀ ਮੰਗਣਾ ਕੰਮ ਤਾਂ ਥੋੜਾ ਪਛੜ ਕੇ ਹੀ ਕੀਤਾ, ਪਰ ਕੰਮ ਉਹ ਕਹਿੰਦੇ ਹੋਇਆ ਸਹੀ ਆ। ਉਹ ਕਹਿੰਦੇ ਵੀ ਪਾਰਟੀ ਮਾਫੀ ਮੰਗਣ ਦੇ ਤੌਰ ਤਰੀਕਿਆਂ ਬਾਰੇ ਡੂੰਘਾਈ ਨਾਲ ਵਿਚਾਰ ਕਰੂਗੀ, ਪਰ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਆ ਵੀ ਉਹਨਾਂ ਵੱਲੋਂ ਲਗਾਤਾਰ ਜ਼ੋਰ ਦਿੱਤਾ ਜਾ ਰਿਹਾ ਸੀ ਮਾਫੀ ਮੰਗਣ ਲਈ ਤੇ ਆਖਰ ਸੁਖਬੀਰ ਨੇ ਇਹ ਮਾਫੀ ਮੰਗ ਲਈ ਹੈ। ਢੀਂਡਸਾ ਸਾਹਿਬ ਨੇ ਇਹ ਵੀ ਕਿਹਾ ਵੀ ਜਲਦੀ ਪਾਰਟੀ ਆਗੂਆਂ ਦੀ ਉਹ ਮੀਟਿੰਗ ਬੁਲਾ ਰਹੇ ਨੇ। ਤੇ ਉਧਰ ਦਿੱਲੀ ਦੇ ਸੀਨੀਅਰ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਨੇ ਆਸ ਪ੍ਰਗਟ ਕੀਤੀ ਆ ਵੀ ਹੁਣ ਅਕਾਲੀ ਦਲ ਤੇ ਸੰਯੁਕਤ ਅਕਾਲੀ ਦਲ 'ਚ ਏਕਤਾ ਹੋਣ ਦੀ ਉਮੀਦ ਜਾਗ ਪਈ ਆ। ਜਦਕਿ ਦਿੱਲੀ ਦੇ ਹੀ ਇੱਕ ਹੋਰ ਅਕਾਲੀ ਆਗੂ ਹਰਮੀਤ ਸਿੰਘ ਕਾਲਕਾ ਨੇ ਕਿਹਾ ਵੀ ਸੁਖਬੀਰ ਬਾਦਲ ਵੱਲੋਂ ਮਾਫੀ ਇੱਕ ਢੋਂਗ ਹੈ, ਇਹ ਇੱਕ ਡਰਾਮਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਇੱਕ ਖੂੰਜੇ 'ਚ ਮਾਫੀ ਮੰਗਣ ਦਾ ਢੋਂਗ ਰਚਿਆ, ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ। ਉਹ ਕਹਿੰਦੇ ਵੀ ਸਿੱਖ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਦੇ ਨੇ, ਬਲਕਿ ਉਹਨਾਂ ਨੇ ਤਾਂ ਇੱਕ ਸਵਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਵੀ ਦਾਗਿਆ ਵੀ ਤੁਸੀਂ ਦੱਸੋ ਵੀ ਉਹਨਾਂ ਦੀ ਜਿਹੜੀ ਹਦਾਇਤ ਤੇ ਸੁਖਬੀਰ ਬਾਦਲ ਨੇ ਇਹ ਡਰਾਮਾ ਕੀਤਾ ਜਾਂ ਸੁਖਬੀਰ ਬਾਦਲ ਨੇ ਆਪਣੀ ਮਰਜ਼ੀ ਨਾਲ ਕੀਤਾ, ਤੇ ਜੇਕਰ ਨਹੀਂ ਤਾਂ ਫਿਰ ਇਹ ਪੁੱਛਿਆ ਜਾਣਾ ਚਾਹੀਦਾ ਸੁਖਬੀਰ ਬਾਦਲ ਨੂੰ ਤਲਬ ਕਰਕੇ ਵੀ ਉਹਨੇ ਇਹ ਡਰਾਮਾ ਕਿਉਂ ਰਚਿਆ। ਸੁਖਬੀਰ ਬਾਦਲ ਇਹ ਦੱਸਣ ਵੀ ਅੱਠ ਸਾਲਾਂ ਬਾਅਦ ਉਹਨਾਂ ਨੂੰ ਇਹ ਸੋਝੀ ਆਈ ਕਿੱਥੋਂ ਆ ਤੇ ਕੌਮ ਕੋਲੋਂ ਮਾਫੀ ਮੰਗਣੀ ਆ। ਉਹਨਾਂ ਨੇ ਇਹ ਵੀ ਪੁੱਛਿਆ ਵੀ ਨਾਲ ਲੱਗਦੇ ਹੱਥ ਇਹ ਵੀ ਪੁੱਛ ਲਿਆ ਜਾਣਾ ਚਾਹੀਦਾ ਸੁਖਬੀਰ ਨੂੰ ਵੀ ਸੁਮੇਧ ਸੈਣੀ ਸੈਣੀ ਨੂੰ ਡੀਜੀਪੀ ਲਾਉਣ ਦੀ ਮਾਫੀ ਤੇ ਇਸ਼ਤਿਹਾਰਬਾਜ਼ੀ ਦੇ ਲੱਖਾਂ ਰੁਪਈਏ ਜਿਹੜੇ ਖਰਚੇ ਗਏ ਸੀ ਉਹਦੇ ਲਈ ਮਾਫੀ ਕਦੋਂ ਮੰਗਣਗੇ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਇੱਕ ਡੇਰਾ ਪ੍ਰੇਮੀ ਦੀ ਗੁਰਮੀਤ ਸਿੰਘ ਦੀ ਪਤਨੀ ਸੁਖਪ੍ਰੀਤ ਕੌਰ ਨੂੰ ਦਸ ਲੱਖ ਰੁਪਈਏ ਤੇ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ ਸੀ। ਤੇ ਨਾਲ ਹੀ ਉਹਨਾਂ ਨੇ ਅਗਲਾ ਸਵਾਲ ਵੀ ਦਾਗਤਾ ਬੜਾ ਤਿੱਖਾ ਵੀ ਬੇਅਦਬੀ ਦੇ ਮਾਮਲੇ ਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਸੱਤੇ ਦੇ ਸੱਤੇ ਮੈਂਬਰ ਡੇਰੇ ਦੇ ਸ਼ਬਦ ਡੇਰੇ ਵਾਲਿਆਂ ਦੇ ਖਾਸਮ ਖਾਸ ਸੀ ਤੇ ਉਹਨਾਂ ਵੱਲੋਂ ਹੀ ਇਹਨਾਂ ਦੇ ਨਾਂ ਦਿੱਤੇ ਗਏ ਸੀ ਵੀ ਆਹ ਬਣਾ ਦਿਓ, ਤੇ ਫਿਰ ਪਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ। ਤੇ ਉਹਨਾਂ ਇਹ ਵੀ ਮੰਗ ਕੀਤੀ ਆ ਵੀ ਜੇ ਉਹਨਾਂ ਨੇ ਜਦੋਂ ਉਹਨੂੰ ਇਹ ਸਵਾਲ ਅਗਲਾ ਪੁੱਛਿਆ ਵੀ ਜਿਹੜਾ ਰੋਸ ਰੋਸ ਮਾਰਚ ਹੈ ਉਹ ਵੀ ਰੱਦ ਕਰਾਇਆ ਜਾਣਾ ਚਾਹੀਦਾ।
ਉਹ ਕਹਿੰਦੇ ਵੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੁੱਖ ਏਜੰਡਾ ਅਕਾਲੀ ਦਲ ਨੂੰ ਬਚਾਉਣ ਦਾ, ਇਸੇ ਕਰਕੇ ਬੰਦੀ ਸਿੰਘਾਂ ਦੇ ਨਾਂ ਤੇ ਜਿਹੜਾ ਰਿਹਾ ਕਰਾਉਣ ਲਈ ਮੋਰਚਾ ਲਾਉਣ ਜਾਂ ਪ੍ਰਦਰਸ਼ਨ ਕਰਨ ਦਾ ਰੋਸ ਮਾਰਚ ਕੱਢਣ ਦਾ ਪ੍ਰੋਗਰਾਮ ਉਲੀਕਿਆ ਗਿਆ, ਇਹ ਤਾਂ ਅਕਾਲੀ ਦਲ ਦੇ ਵਿੱਚ ਸਾਹ ਫੂਕਣ ਲਈ ਕੀਤਾ ਗਿਆ, ਇਹਦੀ ਕੋਈ ਲੋੜ ਨਹੀਂ। ਤੇ ਉਧਰ ਅੱਜ ਜੇ ਦੇਖੀਏ ਰਾਓ ਸਾਹਿਬ, ਮੈਂ ਹੁਣੇ ਜਸਟ ਆ ਰਿਹਾ ਉੱਥੋਂ, ਅੱਜ ਸਾਡੇ ਇਲਾਕੇ ਦੀ ਇੱਕ ਹਸਤੀ ਅਹ ਜਥੇਦਾਰ ਰਣਜੀਤ ਸਿੰਘ, ਸਾਬਕਾ ਵਿਧਾਇਕ ਜਿਹੜੇ ਜਥੇਦਾਰ ਰਣਜੀਤ ਸਿੰਘ ਤਲਵੰਡੀ, ਉਹਨਾਂ ਦਾ ਸ਼ਰਧਾਂਜਲੀ ਸਮਾਗਮ ਸੀ। ਉਸ ਸ਼ਰਧਾਂਜਲੀ ਸਮਾਗਮ ਦੇ ਉੱਤੇ ਵੀ ਢੀਂਡਸਾ ਸਾਹਿਬ ਵੀ ਆਏ ਹੋਏ ਸੀ, ਹਰਜਿੰਦਰ ਸਿੰਘ ਧਾਮੀ ਜੀ ਵੀ ਆਏ ਹੋਏ ਸੀ, ਕਰਨੈਲ ਸਿੰਘ ਪੀਰ ਮੁਹੰਮਦ ਵੀ ਆਏ ਹੋਏ ਸੀ, ਪ੍ਰੋਫੈਸਰ ਚੰਦੂ ਮਾਜਰਾ ਵੀ ਆਏ ਹੋਏ ਸੀ, ਸਾਬਕਾ ਕੇਂਦਰੀ ਮੰਤਰੀ ਰਾਮੂਵਾਲੀਆ ਜੀ ਵੀ ਆਏ ਹੋਏ ਸੀ, ਜਗਮੀਤ ਸਿੰਘ ਬਰਾੜ ਵੀ ਆਏ ਹੋਏ ਸੀ। ਰਣਜੀਤ ਸਿੰਘ ਤਲਵੰਡੀ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਬਹੁਤੇ ਆਗੂਆਂ ਨੇ ਉਹਨਾਂ ਦੇ ਪਰਿਵਾਰ ਦੀ ਪੰਥ ਪ੍ਰਤੀ ਕੀਤੀਆਂ ਕੁਰਬਾਨੀਆਂ ਤੇ ਪੰਥ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਦਾ ਪ੍ਰਸ਼ੰਸਾ ਵੀ ਕੀਤੀ ਤੇ ਉਹਦਾ ਬਾਰ-ਬਾਰ ਜ਼ਿਕਰ ਕੀਤਾ। ਤੇ ਅੱਜ ਉਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਵੀ ਪੰਥਕ ਏਕਤਾ ਜਿਹੜੀ ਆ ਉਹ ਕੇਂਦਰ ਬਿੰਦੂ ਵਜੋਂ ਬਣੀ ਬਣੀ ਰਹੀ ਹੈ। ਜੀ,
ਮਨੀਪੁਰ ਹਿੰਸਾ ਮਾਮਲੇ 'ਚ ਕੀ ਅਪਡੇਟ ਹੈ ਜੀ?
ਬੜੀ ਮਾੜੀ ਅਪਡੇਟ ਹੈ। ਮਨੀਪੁਰ ਹਿੰਸਾ ਦੇ ਮਾਮਲੇ 'ਚ ਸੁਪਰੀਮ ਕੋਰਟ ਦੇ ਹੁਕਮਾਂ ਤੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਚੌਂਹਠ ਲਾਸ਼ਾਂ ਜਿਹੜੀਆਂ ਨੇ ਰਾਓ ਸਾਹਿਬ, ਉਹ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀਆਂ ਗਈਆਂ। ਇਹ ਲਾਸ਼ਾਂ ਜਿਹੜੀਆਂ ਨੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਮੁਰਦਾ ਘਰਾਂ ਦੇ ਵਿੱਚ ਪਈਆਂ ਸੀ। ਮਈ ਮਹੀਨੇ 'ਚ ਜਿਹੜੀ ਭੜਕੀ ਹਿੰਸਾ ਸੀ ਮਨੀਪੁਰ ਦੇ ਵਿੱਚ, ਉਸ ਦੌਰਾਨ ਮੈਤੇਈ ਤੇ ਕੁੱਕੀ ਭਾਈਚਾਰੇ ਦੇ ਮਾਰੇ ਗਏ ਚੌਂਹਠ ਵਿਅਕਤੀਆਂ ਦੀਆਂ ਲਾਸ਼ਾਂ ਉਦੋਂ ਤੋਂ ਹੀ ਸਖਤ ਪ੍ਰਬੰਧਾਂ ਸੁਰੱਖਿਆ ਪ੍ਰਬੰਧਾਂ ਹੇਠ ਰੱਖੀਆਂ ਗਈਆਂ ਸੀ। ਤੇ ਹਿੰਸਾ ਸ਼ੁਰੂ ਹੋਣ ਵੇਲੇ ਤੋਂ ਲੈ ਕੇ ਇਹ ਲਾਸ਼ਾਂ ਜਿਹੜੀਆਂ ਸੀ ਹਸਪਤਾਲਾਂ ਦੇ ਮੁਰਦਾ ਘਰਾਂ ਦੇ ਵਿੱਚ ਰੱਖੀਆਂ ਪਈਆਂ ਸੀਗੀਆਂ। ਇਹਨਾਂ ਚੋਂ ਸੱਠ ਲਾਸ਼ਾਂ ਜਿਹੜੀਆਂ ਨੇ ਉਹ ਕੁੱਕੀ ਭਾਈਚਾਰੇ ਦੇ ਲੋਕਾਂ ਦੀਆਂ ਨੇ ਤੇ ਇਹ ਦੋ ਵੱਡੇ ਹਸਪਤਾਲਾਂ ਦੇ ਵਿੱਚ ਰੱਖੀਆਂ ਹੋਈਆਂ ਸੀ। ਤੇ ਮਨੀਪੁਰ ਪੁਲਿਸ ਤੇ ਫੌਜ ਦੀ ਅਸਾਮ ਰਾਈਫਲ ਯੂਨਿਟ ਵੱਲੋਂ ਕੀਤੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਅਧੀਨ ਇਹ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀਆਂ ਗਈਆਂ ਨੇ। ਤੇ ਜਦਕਿ ਚਾਰ ਜਿਹੜੀਆਂ ਲਾਸ਼ਾਂ ਸੀ ਉਹ ਮਤਈ ਭਾਈਚਾਰੇ ਦੀਆਂ ਸੀਗੀਆਂ ਤੇ ਜਿਹੜੀਆਂ ਚੂਰਾ ਚਾਂਦਪੁਰ ਦੇ ਹਸਪਤਾਲ ਦੇ ਮੁਰਦਾ ਘਰ 'ਚ ਰੱਖੀਆਂ ਹੋਈਆਂ ਸੀ। ਤੇ ਇਹ ਲਾਸ਼ਾਂ ਪਹਿਲਾਂ ਇੰਫਾਲ ਲਿਆਂਦੀਆਂ ਗਈਆਂ ਤੇ ਅੰਤਮ ਰਸਮਾਂ ਲਈ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ। ਤੇ ਹੁਣ ਰਾਓ ਸਾਹਿਬ ਵਾਰਸ ਜਿਹੜੇ ਨੇ ਉਹ ਅੰਤਮ ਰਸਮਾਂ ਇਹਦੀਆਂ ਪੂਰੀਆਂ ਕਰਨਗੇ ਤੇ ਇਹ ਸਾਰੀ ਕਾਰਵਾਈ ਸੁਪਰੀਮ ਕੋਰਟ ਵੱਲੋਂ ਲੰਬੀ ਚਰਚਾ ਤੋਂ ਬਾਅਦ ਜਿਹੜੇ ਹਦਾਇਤ ਕੀਤੇ ਗਏ ਸੀ ਉਹਦੇ ਮੁਤਾਬਕ ਕੀਤੀ ਗਈ ਆ।
ਪਰ ਮਨੀਪੁਰ 'ਚ ਜਾਂਚ, ਰਾਹਤ, ਮੁਆਵਜ਼ਾ, ਮੁੜ ਵਸੇਬਾ, ਇਸ ਸਾਰੇ ਮਾਮਲੇ ਦੀ ਤਿੰਨ ਜੱਜਾਂ ਦੀ ਕਮੇਟੀ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਕਮੇਟੀ ਨੇ ਆਪਣੀ ਰਿਪੋਰਟ ਜਿਹੜੀ ਆ ਸਿਖਰਲੀ ਅਦਾਲਤ ਨੂੰ ਦਿੱਤੀ ਸੀ। ਉਸ ਤੋਂ ਬਾਅਦ ਇਹ ਜਿਹੜੀਆਂ ਲਾਸ਼ਾਂ ਨੇ ਇਹਨਾਂ ਨੂੰ ਗਿਆਰਾਂ ਦਸੰਬਰ ਤੱਕ ਦਫਨਾਉਣ ਲਈ ਕਿਹਾ ਗਿਆ ਸੀ, ਜਾਰੀ ਕੀਤੇ ਗਏ ਸੀ। ਤੇ ਇਹਨਾਂ 'ਚ ਉਹ ਅਠਾਸੀ ਲਾਸ਼ਾਂ ਵੀ ਸ਼ਾਮਲ ਨੇ ਜਿਨ੍ਹਾਂ ਦੀ ਹਾਲੇ ਤੱਕ ਪਛਾਣ ਨਹੀਂ ਹੋ ਸਕੀ। ਹਜੇ ਵੀ ਲਾਸ਼ਾਂ ਪਈਆਂ ਨੇ ਰਾਓ ਸਾਹਿਬ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹਜੇ ਲੱਭੇ ਹੀ ਨਹੀਂ ਗਏ। ਤੇ ਰਿਪੋਰਟ ਦੇ ਮੁਤਾਬਕ ਇੱਕ ਸੌ ਪਝੱਤਰ ਮੌਤਾਂ ਹੋਈਆਂ ਸੀ ਤੇ ਇੱਕ ਸੌ ਉਣਹੱਤਰ ਲਾਸ਼ਾਂ ਦੀ ਪਛਾਣ ਉਦੋਂ ਹੋ ਗਈ ਸੀ ਤੇ ਇਕਿਆਸੀ ਲਾਸ਼ਾਂ ਜਿਹੜੀਆਂ ਵਾਰਸਾਂ ਨੇ ਅੰਤਿਮ ਰਸਮਾਂ ਵਾਸਤੇ ਲਈਆਂ ਸੀ। ਤੇ ਕਮੇਟੀ ਦੀ ਰਿਪੋਰਟ 'ਚ ਇਹ ਵੀ ਗੱਲ ਕਹੀ ਗਈ ਸੀ ਵੀ ਚੁਰਾਨਵੇਂ ਜਿਹੜੀਆਂ ਲਾਸ਼ਾਂ ਨੇ ਉਹ ਮੁਰਦਾ ਘਰ 'ਚ ਪਈਆਂ ਨੇ, ਜਿਨ੍ਹਾਂ ਨੂੰ ਲੈਣ ਲਈ ਕੋਈ ਆਇਆ ਹੀ ਨਹੀਂ ਹੈ। ਤੇ ਇਹਨਾਂ 'ਚ ਵੱਡੀ ਗਿਣਤੀ 'ਚ ਲਾਸ਼ਾਂ ਦੀ ਲੰਬਾ ਸਮਾਂ ਸਾਂਭ ਸੰਭਾਲ ਕਰਨਾ ਵੀ ਮੁਸ਼ਕਲ ਹੋਇਆ ਪਿਆ, ਜਿਹਦੇ ਕਰਕੇ ਸੂਬੇ ਦੇ ਉੱਤੇ ਵਿੱਤੀ ਬੋਝ ਵੀ ਵਧਿਆ ਹੋਇਆ। ਜੀ ਰਾਓ ਸਾਹਿਬ।
ਐਕਸਾਈਜ਼ ਪਾਲਿਸੀ ਘੁਟਾਲੇ ਦੇ ਮਾਮਲੇ 'ਚ ਮੁਕੱਦਮਾ ਭੁਗਤ ਰਹੇ ਮਨੀਸ਼ ਸਿਸੋਦੀਆ ਦੀ ਅਪੀਲ ਫੇਰ ਖਾਰਜ ਹੋ ਗਈ ਜੀ।
ਰਾਓ ਸਾਹਿਬ ਦੇਖੋ, ਬੜੀ ਹੈਰਾਨੀ ਦੀ ਗੱਲ ਹੈ ਵੀ ਆਬਕਾਰੀ ਘੁਟਾਲਾ ਤੇ ਦਿੱਲੀ ਦੀ ਆਬਕਾਰੀ ਨੀਤੀ ਦੇ ਵਿੱਚ ਜਿਹੜੀਆਂ ਸੋਧਾਂ ਕੀਤੀਆਂ ਗਈਆਂ ਸੀ, ਉਹਨਾਂ ਦੇ ਉੱਤੇ ਸਮੇਂ-ਸਮੇਂ ਤੇ ਉਂਗਲਾਂ ਉੱਠੀਆਂ ਨੇ। ਕੇਂਦਰੀ ਏਜੰਸੀਆਂ ਵੱਲੋਂ ਕਾਰਵਾਈ ਲਈ ਘੇਰਾ ਪਾਇਆ ਜਾ ਰਿਹਾ, ਜਿਹਦੇ 'ਚ ਮਨੀਸ਼ ਸਿਸੋਦੀਆ ਜੀ ਤੇ ਉਦੋਂ ਬਾਅਦ ਸੰਜੇ ਸਿੰਘ ਜੀ, ਉਸ ਤੋਂ ਪਹਿਲਾਂ ਇੱਕ ਹੋਰ ਮੰਤਰੀ ਜਿਹੜੇ ਨੇ ਉਹ ਵੀ ਜੇਲ੍ਹਾਂ ਦੇ ਚੱਕਰ ਕੱਟਿਆ ਤੇ ਹੁਣ ਭਾਵੇਂ ਬਿਮਾਰੀ ਕਾਰਨ ਛੁੱਟੀ ਤੇ ਚੱਲ ਰਹੇ ਨੇ। ਆਪਾਂ ਦੇਖਿਆ ਵੀ ਸਮੇਂ-ਸਮੇਂ ਦੇ ਉੱਤੇ ਜਿਹੜੇ ਵੱਡੀਆਂ ਅਦਾਲਤਾਂ ਦੇ ਜਾਂ ਸਿਖਰਲੀ ਅਦਾਲਤ ਦੇ ਜੱਜ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ ਰਾਓ ਸਾਹਿਬ, ਫੈਸਲੇ ਉਦੋਂ ਹਮੇਸ਼ਾ ਉਲਟ ਆਏ ਨੇ। ਇਹ ਬੜੀ ਹੈਰਾਨੀ ਦੀ ਗੱਲ।
ਹਾਂਜੀ
ਸਿਖਰਲੀ ਅਦਾਲਤ ਜਦੋਂ ਇਸ ਕੇਸ ਬਾਰੇ ਸੁਣਵਾਈ ਕਰ ਰਹੀ ਸੀ ਤਾਂ ਕਿਹਾ ਇਹ ਗਿਆ ਸਿਸੋਦੀਆ ਸਾਹਿਬ ਬਾਰੇ ਜਦੋਂ ਸੁਣਵਾਈ ਕੀਤੀ ਵੀ ਇਸ ਕੇਸ 'ਚ ਨਾ ਕੋਈ ਪੈਸਾ ਮਿਲਿਆ, ਨਾ ਕੋਈ ਰਿਕਵਰੀ ਹੋਈ ਆ ਤੇ ਨਾ ਹੀ ਕੋਈ ਹੋਰ ਸਬੂਤ ਸਾਹਮਣੇ ਆਇਆ। ਤੇ ਜਦੋਂ ਸਬੂਤ ਹੀ ਕੋਈ ਸਾਹਮਣੇ ਨਹੀਂ ਆਇਆ, ਤੇ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਆਪਾਂ ਕਈ ਵਾਰ ਚਰਚਾ ਕੀਤੀ ਆ ਵੀ ਜਿਹੜਾ ਮਨੀ ਲਾਂਡਰਿੰਗ ਐਕਟ ਹੈ ਤੇ ਐਨਡੀਪੀਐਸ ਐਕਟ, ਨਸ਼ਾ ਤਸਕਰੀ ਦਾ ਐਕਟ ਹੈ ਤੇ ਰਿਸ਼ਵਤਖੋਰੀ ਦਾ ਐਕਟ ਹੈ, ਇਹਨਾਂ ਸਾਰਿਆਂ ਕਾਨੂੰਨਾਂ ਦੇ ਵਿੱਚ ਰਾਓ ਸਾਹਿਬ ਬਰਾਮਦਗੀ ਸਭ ਤੋਂ ਪਹਿਲੀ ਸ਼ਰਤ ਹੈ। ਜੇ ਤੁਹਾਡੇ ਉੱਤੇ ਨਸ਼ਾ ਤਸਕਰੀ ਦਾ ਦੋਸ਼ ਲਾ ਕੇ ਕੋਈ ਕੇਸ ਦਰਜ ਹੋਣਾ ਨਾ, ਤਾਂ ਤੁਹਾਡੇ ਕੋਲੋਂ ਚਾਹੇ ਅੱਧਾ ਗ੍ਰਾਮ ਮਿਲੇ ਚੀਜ਼, ਤਾਂ ਨਸ਼ੇ ਦੀ ਕੋਈ ਨਾ ਕੋਈ ਮਾਤਰਾ 'ਚ ਮਿਲਣੀ ਚਾਹੀਦੀ ਹੈ।
ਹਾਂਜੀ
ਜੇ ਤੁਹਾਡੇ ਕੋਲੋਂ ਮਿਲਿਆ ਹੀ ਕੁਛ ਨਹੀਂਗਾ ਤਾਂ ਫਿਰ ਤੁਹਾਡੇ ਤੇ ਮੁਕੱਦਮਾ ਨਹੀਂ ਦਰਜ ਹੋ ਸਕਦਾ। ਇਸੇ ਤਰ੍ਹਾਂ ਹੀ ਰਿਸ਼ਵਤ ਲਾਉਣ ਦੇ ਦੋਸ਼ਾਂ ਬਾਰੇ ਜਾਂ ਤਾਂ ਤੁਹਾਨੂੰ ਕੋਈ ਐਸਾ ਸਬੂਤ ਮਿਲੇ ਵੀ ਇਹਨੇ ਰਿਸ਼ਵਤ ਦੇ ਪੈਸੇ ਨਾਲ ਭਾਈ ਆ ਫਲਾਨੀ ਪ੍ਰਾਪਰਟੀ ਖਰੀਦ ਲਈ ਜਾਂ ਇਹ ਪੈਸਾ ਫਲਾਣੇ ਥਾਂ ਨਿਵੇਸ਼ ਕਰ ਦਿੱਤਾ, ਫਿਰ ਤਾਂ ਮੰਨੀ, ਤੇ ਨਹੀਂ ਤਾਂ ਬਰਾਮਦਗੀ ਹੋਣੀ ਸਭ ਤੋਂ ਪਹਿਲੀ ਸ਼ਰਤ ਆ। ਜੇ ਬਰਾਮਦਗੀ ਨਹੀਂ ਹੁੰਦੀ ਤਾਂ ਫਿਰ ਰਿਸ਼ਵਤ ਵਾਲਾ ਮਾਮਲਾ ਵੀ ਅਦਾਲਤ ਜਾ ਕੇ ਖੜਦਾ ਨਹੀਂ ਹੈ। ਇਸੇ ਤਰ੍ਹਾਂ ਹੀ ਮਨੀ ਲਾਂਡਰਿੰਗ ਐਕਟ ਹੈ। ਮਨੀ ਲਾਂਡਰਿੰਗ ਐਕਟ ਦੇ ਵਿੱਚ ਰਾਓ ਸਾਹਿਬ ਜਦ ਤੱਕ ਰਿਕਵਰੀ ਨਹੀਂ ਹੁੰਦੀ, ਕੋਈ ਪੈਸਾ ਬਰਾਮਦ ਨਹੀਂ ਹੁੰਦਾ ਜਾਂ ਇਹ ਸਾਬਤ ਨਹੀਂ ਹੁੰਦਾ ਵੀ ਪੈਸੇ ਦਾ ਲੈਣ ਦੇਣ ਕਿਹੜੀ ਬੈਂਕ ਰਾਹੀਂ ਕਿਵੇਂ ਹੋਇਆ ਗਿਆ, ਉਹਦਾ ਜਿਹੜਾ ਸਬੂਤ ਨਹੀਂ ਮਿਲਦਾ, ਉਹ ਵੀ ਪੱਕਾ ਸਬੂਤ। ਪੱਕੇ ਸਬੂਤ ਦਾ ਮਤਲਬ ਵੀ ਰਿਕਵਰੀ ਹੁੰਦੀ ਹੈ, ਤੇ ਜੇ ਰਿਕਵਰੀ ਨਹੀਂ ਹੁੰਦੀ ਤਾਂ ਉਹਦੇ 'ਚ ਮੁਕੱਦਮਾ ਦਰਜ ਨਹੀਂ ਹੁੰਦਾ। ਜੇ ਦਰਜ ਹੋ ਵੀ ਜਾਵੇ ਤਾਂ ਉਹ ਟ੍ਰਾਇਲ ਕੋਰਟ ਦੇ ਵਿੱਚ ਜਾ ਕੇ ਖੜਦਾ ਨਹੀਂ ਹੈ, ਉੱਥੇ ਜਾ ਕੇ ਉਹ ਦਿਨਾਂ 'ਚ ਹੀ ਉੱਡ ਜਾਂਦਾ। ਸੁਪਰੀਮ ਕੋਰਟ ਦੇ ਜੱਜ ਸਾਹਿਬ ਬਾਰ-ਬਾਰ ਕਹਿ ਚੁੱਕੇ ਨੇ ਕਿ ਮਨੀਸ਼ ਸਿਸੋਦੀਆ ਦੇ ਮਾਮਲੇ 'ਚ ਤੁਹਾਡੇ ਪੱਲੇ ਕੁਝ ਨਹੀਂ, ਤੁਸੀਂ ਕੋਈ ਰਿਕਵਰੀ ਨਹੀਂ ਕੀਤੀ ਤੇ ਪੈਸਾ ਕੋਈ ਮਿਲਿਆ ਨਹੀਂ, ਰਿਸ਼ਵਤ ਦੀ ਗੱਲ ਸਾਹਮਣੇ ਨਹੀਂ ਆ ਰਹੀ। ਤੇ ਨੀਤੀਆਂ ਤਾਂ ਸਰਕਾਰਾਂ ਬਣਾਉਂਦੀਆਂ ਹੁੰਦੀਆਂ ਨੇ, ਨੀਤੀਆਂ ਘਾਟੇ ਦਾ ਸੌਦਾ ਵੀ ਹੋ ਸਕਦੀਆਂ ਨੇ, ਮੁਨਾਫੇ ਦਾ ਸੌਦਾ ਵੀ ਹੋ ਸਕਦੀਆਂ ਨੇ। ਉਹਦੇ 'ਚ ਜੇ ਕੋਈ ਘਾਟਾ ਪੈ ਜਾਊਗਾ ਉਹਦੇ ਤੇ ਮੁੜ ਵਿਚਾਰ ਹੋ ਜਾਊਗਾ, ਜੇ ਕੋਈ ਮੁਨਾਫਾ ਹੋਊਗਾ ਉਹਦੇ ਨਾਲ ਸਰਕਾਰ ਨੂੰ ਲਾਭ ਹੋ ਜਾਊਗਾ, ਉਹਦੇ ਨਾਲ ਖਜ਼ਾਨੇ 'ਚ ਚਾਰ ਪੈਸੇ ਆਉਣਗੇ। ਪਰ ਜਦੋਂ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਆਉਂਦੀ ਨਹੀਂ ਗੀ ਤਾਂ ਫਿਰ ਉਹ ਕਹਿੰਦੇ ਵੀ ਤੁਹਾਡਾ ਕੇਸ ਤਾਂ, ਮੈਂ ਉਹ ਟਿੱਪਣੀ ਖੁਦ ਸੁਣੀ ਆ ਲਾਈਵ ਅਦਾਲਤ ਦੇ ਵਿੱਚੋਂ ਵੀ ਤੁਹਾਡਾ ਕੇਸ ਟ੍ਰਾਇਲ ਕੋਰਟ ਦੇ ਵਿੱਚ ਦੋ ਘੰਟੇ ਨਹੀਂ ਖੜਨਾ। ਇਹ ਗੱਲ ਸੁਪਰੀਮ ਕੋਰਟ ਦੇ ਜੱਜ ਸਾਹਿਬ ਕਹਿ ਰਹੇ ਨੇ। ਪਰ ਜਦੋਂ ਜ਼ਮਾਨਤ ਮੰਗਦਾ ਉਹੀ ਮਨੀਸ਼ ਸਿਸੋਦੀਆ, ਤਾਂ ਫੇਰ ਕਹਿੰਦੇ ਬਈ ਨਹੀਂ, ਇੰਨੇ ਕਰੋੜ ਰੁਪਈਏ ਦੀ ਜਿਹੜੀ ਲੈਣ ਦੇਣ ਦੀ ਗੱਲ ਸਾਹਮਣੇ ਆਉਂਦੀ ਹੈ, ਤੇ ਜੇ ਲੈਣ ਦੇਣ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਉਹ ਰਿਕਵਰੀ ਕਿਉਂ ਨਹੀਂ ਹੋਈ? ਹੁਣ ਜਿਹੜੀ ਉਹ ਪਟੀਸ਼ਨ ਜਿਹੜਾ ਰਾਓ ਸਾਹਿਬ ਇਹ ਮਾਮਲਾ ਤੀਹ ਅਕਤੂਬਰ ਨੂੰ ਪਹਿਲਾਂ ਇਹਦੇ ਤੇ ਨਾ ਕਰ ਦਿੱਤੀ ਸੀ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ, ਤੇ ਫਿਰ ਮਨੀਸ਼ ਸਿਸੋਦੀਆ ਨੇ ਉਸੇ ਸੁਪਰੀਮ ਕੋਰਟ ਦੇ ਫੈਸਲੇ ਦੇ ਉੱਤੇ ਮੁੜ ਕੇ ਨਜ਼ਰਸਾਨੀ ਕਰਨ ਲਈ ਵੀ ਇਹਦੇ ਤੇ ਆਹ ਗੱਲਾਂ ਦੇ ਉੱਤੇ ਅਦਾਲਤ ਨੇ ਧਿਆਨ ਨਹੀਂ ਦਿੱਤਾ, ਜਦ ਕਿ ਕੋਈ ਰਿਕਵਰੀ ਨਹੀਂ ਹੋਈ ਹੈ, ਤਾਂ ਮੈਨੂੰ ਜ਼ਮਾਨਤ ਦੇਣੀ ਬਣਦੀ ਸੀ।
ਹਾਂਜੀ।
ਉਹਨਾਂ ਦੇ ਵਕੀਲਾਂ ਨੇ ਉਹ ਦਲੀਲਾਂ ਸਾਹਮਣੇ ਰੱਖੀਆਂ ਤੇ ਮੁੜ ਨਜ਼ਰਸਾਨੀ ਕਰਨ ਵਾਸਤੇ ਇੱਕ ਹੋਰ ਅਪੀਲ, ਜਿਹਨੂੰ ਆਪਾਂ ਰਿਵਿਊ ਪਟੀਸ਼ਨ ਕਹਿੰਦੇ ਆ, ਉਹ ਪਾ ਦਿੱਤੀ। ਤੇ ਹੁਣ ਜਸਟਿਸ ਸੰਜੀਵ ਖੰਨਾ ਤੇ justice S B N Bhatti ਇਸ ਬੈਂਚ ਨੇ ਬੁੱਧਵਾਰ ਨੂੰ ਪਰਸੋਂ ਰਿਵਿਊ ਪਟੀਸ਼ਨਾਂ ਜਿਹੜੀਆਂ ਸੀ ਉਹ ਦੁਬਾਰਾ ਰੱਦ ਕਰਤੀਆਂ, ਇਹ ਕਹਿ ਕੇ ਵੀ ਸਾਨੂੰ ਤਾਂ ਇਹਦੇ 'ਚ ਧਿਆਨ ਦਿਵਾਊ ਪਟੀਸ਼ਨਾਂ ਦੇ ਵਿੱਚ ਕੋਈ ਆਧਾਰ ਲੱਭਿਆ ਹੀ ਨਹੀਂ ਹੈ।
ਤੇ ਜਿਹਦੇ ਉੱਤੇ ਗੌਰ ਕੀਤੀ ਜਾ ਸਕੇ। ਤੇ ਇਸ ਕਰਕੇ ਅਸੀਂ ਤੀਹ ਅਕਤੂਬਰ ਵਾਲਾ ਜਿਹੜਾ ਫੈਸਲਾ, ਉਹਦੇ ਲਈ ਮੁੜ ਨਜ਼ਰਸਾਨੀ ਦਾ ਕੋਈ ਆਧਾਰ ਬਣਦਾ ਨਹੀਂ ਤੇ ਪਟੀਸ਼ਨਾਂ ਜਿਹੜੀਆਂ ਨੇ ਉਹ ਰੱਦ ਕੀਤੀਆਂ ਜਾਂਦੀਆਂ। ਤੇ ਇਹ ਜ਼ੁਬਾਨੀ ਸੁਣਵਾਈ ਦੇ ਉੱਤੇ ਹੀ ਰੱਦ ਕਰ ਦਿੱਤੀਆਂ ਨੇ ਰਾਓ ਸਾਹਿਬ। ਤੇ ਉਧਰ ਹਜੇ ਸੰਜੇ ਸਿੰਘ ਜਿਹੜੇ ਨੇ ਉਹ ਆਪਣੀ ਜ਼ਮਾਨਤ ਲਈ ਤਰਲੇ ਲੈਂਦੇ ਫਿਰਦੇ ਨੇ, ਉਹਨਾਂ ਦੀ ਜ਼ਮਾਨਤ ਵੀ ਅਗਲੇ ਦਿਨਾਂ 'ਚ ਸੁਣਵਾਈ ਹੋਣੀ ਆ। ਸ਼ਾਇਦ ਮੇਰਾ ਖਿਆਲ ਹੈ ਹੁਣ ਪੰਦਰਾਂ ਹੋ ਗਈ, ਸ਼ਾਇਦ ਉੱਨੀ ਜਾਂ ਅਠਾਰਾਂ ਤਰੀਕ ਉਹਨਾਂ ਵਾਸਤੇ ਤੈਅ ਹੋਈ ਹੈ, ਮੈਨੂੰ ਐਗਜ਼ੈਕਟ ਨਹੀਂ ਪਤਾ ਹੈ, ਮੈਂ ਭੁੱਲ ਗਿਆ ਅਸਲ 'ਚ ਉਹਦੀ ਦੁਬਾਰਾ ਸੁਣਵਾਈ ਦੀ ਗੱਲ ਜਿਹੜੀ ਹੈ ਉਹ ਹੁਣ ਦੁਬਾਰਾ ਸੁਣਵਾਈ ਲਈ ਆਊਗੀ ਸਾਹਮਣੇ, ਤਾਂ ਦੇਖਦੇ ਆ ਉਹਦੇ 'ਚ ਕੀ ਨਿਕਲਦਾ। ਦਰਅਸਲ ਮੈਨੂੰ ਤਾਂ ਇਹ ਐਂ ਲੱਗੀ ਜਾਂਦਾ ਵੀ ਅਦਾਲਤਾਂ ਵੀ ਜਿਵੇਂ ਕੇਂਦਰੀ ਏਜੰਸੀਆਂ ਪੱਖਪਾਤੀ ਰਵੱਈਆ ਅਪਣਾ ਰਹੀਆਂ ਨੇ, ਮੈਨੂੰ ਐਂ ਲੱਗਦਾ ਕਦੇ ਕਦੇ ਵੀ ਦੇਸ਼ ਦੀ ਸਿਖਰਲੀ ਅਦਾਲਤ ਵੀ ਜਿਹੜੀ ਆ ਉਹ ਮਤਲਬ ਸਿਆਣੇ ਕਹਿੰਦੇ ਹੁੰਦੇ ਨੇ ਰਾਓ ਸਾਹਿਬ, ਖੁਦ ਸਾਡੇ ਜੱਜ ਸਾਹਿਬ ਕਹਿੰਦੇ ਹੁੰਦੇ ਨੇ ਆਮ ਜਦੋਂ ਕੋਈ ਫੈਸਲਾ ਸੁਣਾਉਂਦੇ ਨੇ ਵੀ ਇਨਸਾਫ ਸਿਰਫ ਹੋਣਾ ਨਹੀਂ ਚਾਹੀਦਾ, ਇਨਸਾਫ ਹੁੰਦਾ ਦਿਸਣਾ ਵੀ ਚਾਹੀਦਾ।
ਹਾਂਜੀ, ਬਿਲਕੁਲ।
ਤੇ ਕੀ ਤੁਹਾਨੂੰ ਨਹੀਂ ਲੱਗਦਾ ਬਈ ਇਹਨਾਂ ਸੁਣਵਾਈਆਂ ਦੇ ਵਿੱਚ ਇਨਸਾਫ ਹੁੰਦਾ ਦਿਖਾਈ ਦੇ ਨਹੀਂ ਰਿਹਾ? ਜਦੋਂ ਹੋਊ ਉਹ ਤਾਂ ਬਾਅਦ ਦੀ ਗੱਲ ਹੈ, ਪਤਾ ਨਹੀਂ ਕਦੋਂ ਹੋਊ ਕਦੋਂ ਨਹੀਂ ਹੋਊ। ਤੇ ਜੇ ਮੈਂ ਆਮ ਜਿਹੜੇ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਜਾਂ ਜਿਹੜੇ ਬੈਂਚ ਸੁਣਵਾਈਆਂ ਕਰਦੇ ਨੇ, ਖਾਸ ਤੌਰ ਤੇ ਜਦੋਂ ਜ਼ਮਾਨਤਾਂ ਦੀ ਗੱਲ ਆਉਂਦੀ ਆ, ਤਾਂ ਮੈਂ ਅਕਸਰ ਉਹਨਾਂ ਦੇ ਮੂੰਹੋਂ ਇਹ ਗੱਲ ਸੁਣਦਾ ਵੀ ਤੁਸੀਂ ਲੋਕਾਂ ਨੂੰ ਐਵੇਂ ਫੜਫੜ ਅੰਦਰ ਨਾ ਦੇਈ ਜਾਓ, ਐਵੇਂ ਜੇਲ੍ਹਾਂ ਨਾ ਭਰੀ ਚੱਲੋ, ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਕਪੈਸਿਟੀ ਬੜੀ ਘੱਟ ਹੈ, ਤੁਸੀਂ ਐਵੇਂ ਫੜਫੜ ਅੰਦਰ ਦੇਈ ਜਾਂਦੇ ਹੋ। ਬਲਕਿ ਇੱਕ ਫੈਸਲਾ ਤਾਂ ਉਹਨਾਂ ਨੇ ਇਹ ਵੀ ਕੀਤਾ ਹੋਇਆ ਵਾ ਵੀ ਜਿਸ ਕੇਸ ਦੇ ਵਿੱਚ ਸੱਤ ਸਾਲ ਤੋਂ ਘੱਟ ਸਜ਼ਾ ਹੈ ਉਹਦੇ 'ਚ ਉਹਦੀ ਜ਼ਮਾਨਤ ਥਾਣੇ 'ਚ ਹੀ ਲੈ ਲੈਣੀ ਚਾਹੀਦੀ ਹੈ, ਉਹਨੂੰ ਲਟਕਾਉਣਾ ਚਾਹੀਦਾ ਹੀ ਨਹੀਂਗਾ, ਤੇ ਉਹਦੇ ਤੇ ਉਹਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ। ਤੇ ਜੇ ਉਹ ਬੰਦਾ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਦਾ ਤਾਂ ਉਹਦੀ ਗ੍ਰਿਫਤਾਰੀ ਜ਼ਰੂਰੀ ਆ, ਨਹੀਂ ਉਹਦੀ ਗ੍ਰਿਫਤਾਰੀ ਜ਼ਰੂਰੀ ਹੋਈ ਨਹੀਂ ਹੈਗੀ। ਆਪਾਂ ਕੱਲ੍ਹ ਦੇਖਿਆ ਨਾ, ਆਪਾਂ ਕੱਲ੍ਹ ਗੱਲ ਕਰਦੇ ਸੀ ਜਿਹੜੀ ਉਹ ਕੈਨੇਡਾ ਵਾਲੀ, ਵੀ ਉਹ ਇੱਕ ਬੰਦਾ ਪਿਛਲੇ ਸਾਲ ਦੋਸ਼ ਸਾਬਤ ਹੋਣ ਦੇ ਬਾਵਜੂਦ ਜੇਲ੍ਹ ਤੋਂ ਬਾਹਰ ਬੈਠਾ ਸੀ ਤੇ ਪਾਸਪੋਰਟ ਵੀ ਜ਼ਬਤ ਕੀਤਾ ਹੋਇਆ ਸੀ, ਨਵਾਂ ਪਾਸਪੋਰਟ ਬਣਵਾ ਕੇ ਭਾਰਤ ਨੂੰ ਫਲਾਈ ਕਰ ਗਿਆ, ਉੱਥੋਂ ਉੱਡ ਗਿਆ, ਹੁਣ ਇੰਟਰਪੋਲ ਵਾਲੇ ਲੱਭਦੇ ਫਿਰਦੇ ਨੇ। ਤੇ ਸਾਡੇ ਇੱਥੇ ਚੰਗੇ ਭਲੇ ਲੋਕਾਂ ਨੂੰ, ਜਿਹੜੇ ਮਤਲਬ ਚੰਗੇ ਇੱਜ਼ਤਦਾਰ ਨੇ ਜਾਂ ਜਿਹੜੇ ਕੋਈ ਵੱਡੇ ਅਹੁਦਿਆਂ ਦੇ ਉੱਤੇ ਵੀ ਲੱਗੇ ਨੇ, ਕੋਈ ਮੰਤਰੀ ਨੇ, ਤੇ ਉਹ ਉੱਡਣ ਤਾਂ ਲੱਗੇ ਨਹੀਂ ਗੇ, ਉਹਨਾਂ ਦੇ ਪਾਸਪੋਰਟ ਜਮ੍ਹਾਂ ਹੋ ਸਕਦੇ ਨੇ, ਹੋਰ ਤਰੀਕੇ ਵਰਤੇ ਜਾ ਸਕਦੇ ਨੇ। ਪਰ ਜੇ ਆਪਾਂ ਸਿਰਫ ਰਾਜਨੀਤਿਕ ਕਿੜਾ ਕੱਢਣ ਲਈ ਇਸ ਤਰ੍ਹਾਂ ਲੋਕਾਂ ਨੂੰ ਲੰਬਾ ਸਮਾਂ ਅੰਦਰ ਰੱਖਣਾ, ਤਾਂ ਮੈਨੂੰ ਇਹ ਲੱਗਦਾ ਨਹੀਂ ਵੀ ਇਨਸਾਫ ਹੋਣ ਵਾਲੀ ਕੋਈ ਗੱਲ ਦਿਖਾਈ ਦਿੰਦੀ। ਜੀ
ਜਿਹੜੀ ਤੁਸੀਂ ਗੱਲ ਕੀਤੀ ਹੈ ਇਨਸਾਫ ਦਿਸਣਾ ਚਾਹੀਦਾ, ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਸਮਝਦਾਰ ਹੋਣਾ ਜ਼ਰੂਰੀ ਨਹੀਂ, ਦਿਸਣਾ ਜ਼ਰੂਰੀ ਹੈ। ਅੱਜ ਕੱਲ੍ਹ ਮੈਨੂੰ ਲੱਗਦਾ ਇਹ ਕਿਤੇ ਕਮੈਂਟ ਇਸੇ ਪਾਸੇ ਨੂੰ ਨਾ ਜਾਂਦਾ ਹੋਵੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਹੋ ਨਹੀਂ ਰਿਹਾ। ਜਿਹੜੇ ਉਹ ਤੋਂ ਪਹਿਲਾਂ ਟਿੱਪਣੀਆਂ ਨਰਮ ਹੁੰਦੀਆਂ ਨੇ, ਉਹ ਤੋਂ ਇਹ ਲੱਗਦਾ ਹੁੰਦਾ ਵੀ ਇਨਸਾਫ ਹੋਊਗਾ ਹੋਊਗਾ, ਪਰ ਅਖੀਰ 'ਚ ਹੁੰਦਾ ਹੈ ਨਹੀਂ। ਇਹ ਇਹ ਟਿੱਪਣੀ ਵੀ ਇਹੀ ਹੋਊ ਵੀ ਦਿਸਣਾ ਜ਼ਰੂਰੀ ਆ, ਹੋਵੇ ਭਾਵੇਂ ਨਾ ਹੋਵੇ ਬਾਅਦ 'ਚ।
ਅਹ ਬਿਲਕੁਲ ਰਾਓ ਸਾਹਿਬ, ਇਹ ਗੱਲ ਠੀਕ ਹੈ। ਦੇਖੋ, ਜਿਹੜੀਆਂ ਟਿੱਪਣੀਆਂ ਆਪਾਂ ਆਮ ਬੰਦਾ ਤਾਂ ਅਦਾਲਤ ਜਾ ਨਹੀਂ ਸਕਦਾ, ਠੀਕ ਹੈ ਨਾ, ਖਾਸ ਤੌਰ ਤੇ ਖਾਸ ਤੌਰ ਤੇ ਜਿਹੜੀਆਂ ਲੋਅਰ ਕੋਰਟਸ ਨੇ ਉੱਥੇ ਵੀ ਆਮ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ ਵੀ ਉਹ ਜਾ ਕੇ ਸੁਣ ਸਕਣ ਵੀ ਉੱਥੇ ਕਿਸ ਤਰ੍ਹਾਂ ਦੀ ਬਹਿਸ ਹੁੰਦੀ ਆ, ਕਿਵੇਂ ਗਵਾਹ ਪੇਸ਼ ਹੁੰਦੇ ਨੇ, ਕਿਵੇਂ ਉਹਨਾਂ ਨਾਲ ਜਰ੍ਹਾ ਹੁੰਦੀ ਆ, ਕਿਵੇਂ ਕਾਗਜ਼ ਦੇਖੇ ਜਾਂਦੇ ਨੇ, ਇਹ ਗੱਲ ਪਤਾ ਨਹੀਂ ਨਾ ਲੱਗਦਾ।
ਹਾਂਜੀ
ਤੇ ਅੱਗੇ ਹਾਈ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਕੁਝ ਜਿਹੜੇ ਲੋਕੀ ਕੇਸਾਂ ਨਾਲ ਸੰਬੰਧਿਤ ਨੇ ਉਹ ਤਾਂ ਜਾਂਦੇ ਹੀ ਜਾਂਦੇ ਸੀ, ਪਰ ਕੁਝ ਲੋਕਾਂ ਨੂੰ ਦਰਸ਼ਕ ਦੇ ਤੌਰ ਤੇ ਵੀ ਆਗਿਆ ਹੁੰਦੀ ਸੀ ਵੀ ਉਹ ਜਾ ਸਕਦੇ ਸੀ।
ਹਾਂਜੀ
ਪਰ ਹੁਣ ਤਾਂ ਉੱਥੇ ਬੜੀ ਸਖਤੀ ਹੈ।
ਹਾਂਜੀ
ਪਰ ਹੁਣ ਇੱਕ ਸੌਖਾ ਕੰਮ ਇਹ ਹੋ ਗਿਆ ਵੀ ਸੁਪਰੀਮ ਕੋਰਟ ਨੇ ਪਿਛਲੇ ਕੁਝ ਅਰਸੇ ਤੋਂ ਜਿਹੜੇ ਸਾਰੇ ਬੈਂਚ ਤਾਂ ਮੈਨੂੰ ਲੱਗਦਾ ਸ਼ਾਇਦ ਅਜੇ ਨਹੀਂ ਆਨਲਾਈਨ ਹੋਏ, ਪਰ ਜ਼ਿਆਦਾਤਰ ਬੈਂਚ, ਖਾਸ ਤੌਰ ਤੇ ਚੀਫ ਜਸਟਿਸ ਸਾਹਿਬ ਵਾਲਾ ਬੈਂਚ ਤੇ ਜਿਹੜੇ ਮੁੱਢਲੇ ਤਿੰਨ ਤਿੰਨ ਜੱਜਾਂ ਵਾਲੇ ਬੈਂਚ ਨੇ, ਪੰਜ ਜੱਜਾਂ ਵਾਲੇ ਬੈਂਚ ਨੇ, ਉਹਨਾਂ ਦੀ ਸੁਣਵਾਈ ਤਾਂ ਅੱਜ ਕੱਲ੍ਹ ਲਾਈਵ ਹੋਣ ਲੱਗ ਗਈ ਆ। ਇਸ ਕਰਕੇ ਆਮ ਤੌਰ ਆਮ ਲੋਕ ਵੀ ਦੇਖ ਸਕਦੇ ਹੁੰਦੇ ਨੇ। ਚਲੋ ਆਮ ਬੰਦਿਆਂ ਨੂੰ ਉਹਨਾਂ ਦੀ ਬੋਲੀ ਅੰਗਰੇਜ਼ੀ ਜਾਂ ਉਹ ਤਕਨੀਕੀ ਗੱਲਾਂ ਭਾਵੇਂ ਸਮਝ ਨਹੀਂ ਆਉਂਦੀਆਂ, ਪਰ ਉਹਨਾਂ ਦੇ ਵਕੀਲ ਆ ਕੇ ਬਾਹਰ ਦੱਸਦੇ ਨੇ ਜਾਂ ਮੀਡੀਆ ਦੇ ਲੋਕ ਉੱਥੇ ਖੜੇ ਹੁੰਦੇ ਨੇ, ਉਹ ਚੈਨਲਾਂ ਦੇ ਉੱਤੇ, ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ ਜਾਂ ਹੋਰਨਾਂ ਪੋਰਟਲਾਂ ਦੇ ਉੱਤੇ ਉਹ ਬੋਲ ਕੇ ਦੱਸਦੇ ਨੇ ਵੀ ਅੱਜ ਅਦਾਲਤ ਨੇ ਇਸ ਕੇਸ ਦੇ ਵਿੱਚ ਆਹ ਕਿਹਾ। ਆਪਾਂ ਕਿੰਨੀ ਵਾਰ ਸੁਣਿਆ, ਆਪਾਂ ਬਲਕਿ ਖੁਦ ਚਰਚਾ ਕੀਤੀ ਹੈ ਬਈ ਮਨੀਸ਼ ਸਿਸੋਦੀਆ ਦੇ ਖਿਲਾਫ ਸੁਪਰੀਮ ਕੋਰਟ ਟਿੱਪਣੀ ਕਰਦੀ ਆ ਵੀ ਤੁਹਾਡਾ ਕੇਸ ਤਾਂ ਦੋ ਦਿਨ ਨਹੀਂ ਖੜਨਾ ਲੋਅਰ ਕੋਰਟ ਦੇ ਵਿੱਚ, ਤੇ ਆਪ ਹੀ ਉਹਨੂੰ ਛੱਡਣ ਨੂੰ ਵੀ ਤਿਆਰ ਨਹੀਂ ਹੈ। ਇਸ ਕਰਕੇ ਲੱਗਦਾ ਵੀ ਇਨਸਾਫ ਨਾ ਹੋ ਰਿਹਾ ਤੇ ਨਾ ਹੁੰਦਾ ਹੁੰਦਾ ਦਿਖਾਈ ਦੇ ਰਿਹਾ। ਜੀ ਰਾਓ ਸਾਹਿਬ,
ਧੰਨਵਾਦ ਗਿੱਲ ਸਾਹਿਬ। ਦਰਸ਼ਕ ਵੀਰਾਂ ਦਾ ਵੀ ਬਹੁਤ ਧੰਨਵਾਦ ਜੀ। ਹਰਮੇਲ ਸਿੰਘ ਢਿੱਲੋਂ ਜੀ, ਸੇਵਕ ਸਿੰਘ ਜੀ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਇਹਨਾਂ ਨੇ ਕਮੈਂਟ ਕੀਤੇ ਨੇ ਜੀ। ਤੇ ਗਿੱਲ ਸਾਹਿਬ, ਫੇਰ ਮਿਲਦੇ ਹਾਂ ਜੀ ਆਪਾਂ ਸੋਮਵਾਰ ਨੂੰ ਇਸੇ ਪ੍ਰੋਗਰਾਮ 'ਚ ਇਸੇ ਟਾਈਮ। ਮਿਹਰਬਾਨੀ ਜੀ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ। ਦਰਸ਼ਕਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।